ਬਣ ਗਈ। Thank you. ਐਡੀ ਐਡੀ ਹਾਈਟ ਤੇ ਕਰਨੀ ਇਹ ਮੈਂ ਨਾ ਕਰਨਾ। ਬੈਲਟ ਵੀ ਪਾਉਣਾ ਉਹਦੇ। ਰੈਡੀ ਹੋ ਗਿਆ ਬੇਲਣਾ ਆਪਣਾ ਤੇ ਕਰ।
ਚਮਕਾ ਤੇ ਗੰਨੇ ਸਾਰੀ ਮੋਲਡ ਰਿਮੂਵ ਕਰਕੇ ਆਪਾਂ ਕੱਢਾਂਗੇ ਜੂਸ ਹੁਣ ਇਹਦਾ। ਸੋ ਕੰਮ ਸੌਖਾ ਨਹੀਂ, ਕੰਮ ਮਿਹਨਤ ਕਰ ਮਿਹਨਤ ਦਾ ਕੰਮ ਹੈ। ਠੀਕ ਹੈ। ਇਹ ਗੰਨੇ ਤੌਲੀਏ ਦੇ ਨਾਲ ਸਾਫ਼ ਕੀਤੇ ਸੀ, ਹੁਣ ਆਪਾਂ ਨੂੰ ਇੱਕ ਵਾਰ ਫੇਰ ਪਾਣੀ ਨਾਲ ਧੋਵਾਂਗੇ। ਫਿਰ ਜਮਾਂ ਦੀ ਜਿਹੜੀ ਮੈਲ ਮੂਲ ਕੋਈ ਮੋਲਡ ਆ ਲੱਥ ਜੂਗੀ। ਓਕੇ, ਹੁਣ ਅਗਲਾ ਪਾਸਾ ਜੂਸ ਕੱਢਾਂਗੇ। ਟਾਂਗੇ ਲਈ ਲੜ ਕੇ ਵੀ ਫਸ ਜਾਂਦਾ ਬਾਈ ਸੇਫਟੀ।
ਹੂੰ ਹੂੰ।
ਹਾਂਜੀ, ਅੱਜ ਅਸੀਂ ਕੱਢਿਆ ਗੰਨੇ ਦਾ ਰਸ ਤੇ ਰਸ ਪੀਂਦੇ ਹਾਂ ਤੇ ਉਸ ਤੋਂ ਬਾਅਦ ਬਣਾਵਾਂਗੇ ਚੌਲ। ਆਮ ਤੌਰ ਤੇ ਲੋਹੜੀ ਨੂੰ ਕਿਹਾ ਜਾਂਦਾ ਕਿ ਪੋਹ ਰਿੱਝੀ ਮਾਘ ਖਾਧੀ। ਹੁਣ ਕੱਲ੍ਹ ਨੂੰ ਫਿਰ ਮਾਘ ਨੂੰ ਆਪਾਂ ਖੀਰ ਜਿਹੜੀ ਚੌਲਾਂ ਦੇ ਜੂਸ ਦੀ ਬਣਾਉਣੀ, ਉਹ ਵੀ ਖਾਵਾਂਗੇ। ਤੇ ਚੰਗਾ ਲੱਗਿਆ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਵੀ ਕਰਿਓ। ਤੇ ਇੱਥੇ ਪਾ ਅਮਰੀਕਾ ਦੇ ਵਿੱਚ ਸਾਡਾ ਨਵਾਂ ਪੰਜਾਬ, ਜਿੱਥੇ ਸਾਰੀ ਫਸਲਾਂ ਸਾਡੇ ਕੋਲ ਕੈਲੀਫੋਰਨੀਆ 'ਚ ਹੁੰਦੀਆਂ ਨੇ। ਤੇ ਆਓ ਲੈਂਦੇ ਹਾਂ ਹੁਣ ਰਸ ਜੂਸ ਦਾ ਆਨੰਦ ਗੰਨੇ ਦੇ ਰਸ ਦਾ, ਤੇ ਖੀਰ ਕੱਲ੍ਹ ਨੂੰ ਖਾਵਾਂਗੇ ਜੀ। Thank you. ਇਹ ਗੰਨੇ ਦੇ ਜੂਸ ਦਾ ਕੰਮ ਪੀਣਾ ਬਹੁਤ ਸਵਾਦ ਲੱਗਦਾ, ਪਰ ਮਿਹਨਤ ਬਹੁਤ ਕਰਨੀ ਪੈਂਦੀ ਹੈ ਸਾਫ਼ ਕਰਨ ਲਈ। ਤੇ ਉਹ ਤੋਂ ਬਾਅਦ ਜਿਹੜਾ ਖੰਡਾਰਾ ਖੰਡਿਆ ਹੋਇਆ ਦੇਖ ਲਓ, ਹੁਣ ਖਾ ਪੀ ਕੇ ਆਨੰਦ ਲਿਆ, ਸੋ ਸਾਰੀ ਗਰਮੀ ਕਰ ਦੇਣੀ ਹੈ ਇਹਨੇ। ਆਹ ਸਾਰਾ ਇਕੱਠਾ ਕਰਨਾ ਪੈਣਾ, ਡਰਮ ਭਰਿਆ ਪਿਆ ਗਾ। ਸੋ ਜਿਹੜੀ ਚੀਜ਼ ਸਵਾਦ ਆ ਉਹਦੇ ਜਿਵੇਂ ਗੁਣ ਔਗੁਣ ਤਾਂ ਹੁੰਦੇ ਹੀ, ਇੰਨੀ ਕੁ ਮਿਹਨਤ ਤਾਂ ਕਰਨੀ ਪੈਣੀ ਆ ਸਵਾਦ ਲੈਣ ਲਈ। ਫਿਰ ਆਮ ਤੌਰ 'ਤੇ ਪੰਜਾਬੀ ਕਲਚਰ ਦੇ ਵਿੱਚ ਗੰਨੇ ਦੇ ਜੂਸ ਤੋਂ ਬਣਾਏ ਹੋਏ ਚੌਲਾਂ ਨੂੰ ਚੰਗਾ ਮੰਨਿਆ ਜਾਂਦਾ। ਕਹਿੰਦੇ ਇਹ 'ਚ ਡਾਇਬਟੀਜ਼ ਵੀ ਘੱਟ ਹੁੰਦੀ ਹੈ, ਯਾਨੀ ਸ਼ੂਗਰ ਦਾ ਲੈਵਲ ਘੱਟ ਹੁੰਦਾ, ਇਹ ਨੇਚਰਲ ਹੈ। ਸੋ ਅੱਜ ਸਾਨੂੰ ਜਿਸ ਤਰ੍ਹਾਂ ਥੋੜ੍ਹੀ ਦੇਰ ਪਹਿਲਾਂ ਦਿਖਾ ਕੇ ਹਟਿਆ ਕਿ ਗੰਨੇ ਘਰੇ ਸਾਡੇ ਆਪਣੇ ਘਰ ਦੇ ਆ, ਕਿੱਦਾਂ ਤੋਂ ਜੂਸ ਕੱਢਿਆ ਜਾਂਦਾ, ਸਾਫ਼ ਸਫਾਈ ਦਾ ਖਾਸ ਖਿਆਲ ਰੱਖਿਆ ਜਾਂਦਾ। ਤੇ ਉਸ ਤੋਂ ਬਾਅਦ ਹੁਣ ਚੌਲ ਜਾਂ ਖੀਰ ਕਿਵੇਂ ਬਣਾਉਣੀ ਆ ਉਹ ਤੁਹਾਨੂੰ ਦਿਖਾਉਂਦੇ ਆ। ਜਿਸ ਤਰ੍ਹਾਂ ਆਪਾਂ ਐਸਟੀਮੇਟ ਕਰਦੇ ਆ ਵੀ ਦੋ ਲੀਟਰ ਗੰਨੇ ਦਾ ਜੂਸ ਆਪਣੇ ਕੋਲ ਆਹ ਵੀ ਪਿਆਜ਼ ਕੱਢਿਆ ਤੇ ਮਿਣ ਕੇ ਰੱਖਿਆ, ਪਰ ਆਹ ਆਹ ਵੀ ਹੈਗਾ ਦੋ ਲੀਟਰ। ਇਹਨੂੰ ਆਪਾਂ ਪਾ ਦੇਣਾ ਗਾ। ਮੈਂ ਦੋ ਲੀਟਰ ਨੂੰ ਚੰਗੀ ਤਰ੍ਹਾਂ ਪੁਣ ਕੇ ਪਤੀਲੇ ਦੇ ਵਿੱਚ। ਐਕਚੁਅਲੀ ਇਹ ਦੋ ਲੀਟਰ ਤੋਂ ਥੋੜ੍ਹਾ ਵੱਧ ਹੀ ਗਿਆ, ਚੋਂ ਕੱਢਦੇ ਹਾਂ ਥੋੜ੍ਹਾ ਜਿਹਾ, ਕਿਉਂਕਿ ਆਪਾਂ ਨੂੰ ਦੋ ਲੀਟਰ ਹੀ ਚਾਹੀਦਾ, ਕਿਉਂਕਿ ਜੇ ਜ਼ਿਆਦਾ ਰੱਖਿਆ ਤਾਂ ਉਹਦੇ ਸ਼ੂਗਰ ਲੈਵਲ ਵੱਧ ਜਾਣਾ ਗਾ। ਸੋ ਥੋੜ੍ਹਾ ਘਟਾ ਲਓ। ਇੱਕ ਇਹਦਾ ਖਾਸ ਖਿਆਲ ਰੱਖੋ, ਇਹਨਾਂ ਨੂੰ ਆਪਾਂ ਦਿਖਾਉਣਾ ਜੂਸ, ਕਿਉਂਕਿ ਜੂਸ ਕਾਲੇ ਰੰਗ ਦਾ ਨਹੀਂ ਉਹ ਪਿਆ। ਇਹਦੇ ਵਿੱਚੋਂ ਗੰਨੇ ਦਾ ਜੂਸ ਕੱਢਣ ਤੋਂ ਪਹਿਲਾਂ ਮੋਲਡ ਨੂੰ ਚੰਗੀ ਤਰ੍ਹਾਂ ਧੋਤਾ ਗਿਆ, ਗੰਨਿਆਂ ਨੂੰ ਧੋ ਕੇ ਉਹਨਾਂ ਨੂੰ ਕੱਪੜੇ ਦੇ ਨਾਲ ਸਾਫ਼ ਕੀਤਾ ਗਿਆ। ਸੋ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕਾਲਸ ਨਹੀਂ। ਤੇ ਸਟੋਵ ਨੂੰ ਕਰਤਾ ਆਪਾਂ ਨੇ ਔਨ। ਤੇ ਉਸ ਤੋਂ ਬਾਅਦ ਆ ਲਈ ਪੌਣੀ।
ਇਹ ਆਪਾਂ ਤਿਆਰ ਰੱਖਣੇ ਆ, ਪਰ ਹੁਣ ਥੋੜ੍ਹੀ ਦੇਰ ਲਈ ਆਪਾਂ ਇਹਨਾਂ ਨੂੰ ਉਬਲਣ ਰਿੱਝਣ ਦੇਣਾ ਗਾ। ਸੋ ਹੌਲੀ ਹੌਲੀ ਇਹ ਕੁੱਕ ਹੋਊਗਾ, ਜੂਸ ਕੁੱਕ ਹੋ ਕੇ ਚੰਗੀ ਤਰ੍ਹਾਂ ਜਦੋਂ ਉਬਲਣ ਲੱਗ ਗਿਆ, ਇਹਦੇ ਉੱਪਰ ਜੋ ਇਹਦੇ ਉੱਤੇ ਕਹਿੰਦੇ ਗੰਨੇ ਦੀ ਕੋਈ ਮੈਲ ਹੁੰਦੀ ਹੈ ਜਾਂ ਹੋਰ ਹੁੰਦੀ ਆ, ਉਹ ਉੱਪਰ ਆ ਜਾਂਦੀ ਹੈ। ਸੋ ਉਹਨੂੰ ਸਾਫ਼ ਕਰਨ ਦੇ ਲਈ ਆਮ ਤੌਰ 'ਤੇ ਤੁਸੀਂ ਦੇਖੋ ਜਿੱਥੇ ਵੇਲਣੇ ਲੱਗੇ ਹੁੰਦੇ ਆ, ਗੁੜ ਬਣਾਉਂਦੇ ਆ, ਉਹ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾ ਦਿੰਦੇ ਆ। ਬੇਕਿੰਗ ਸੋਡਾ ਥੋੜ੍ਹੀ ਜਿਹੀ ਵੱਧ ਮਾਤਰਾ 'ਚ ਪਾ ਸਕਦੇ ਹੋ, ਜੇ ਬੇਕਿੰਗ ਪਾਊਡਰ ਪਾਉਣਾ ਤਾਂ ਉਹ ਘੱਟ ਮਾਤਰਾ 'ਚ। ਉਹਦੇ ਨਾਲ ਜਿਹੜੀ ਉੱਤੇ ਮੈਲ ਹੁੰਦੀ ਆ ਕਿ ਫਟ ਜਾਂਦੀ ਆ ਅਤੇ ਫਿਰ ਉਹ ਨਿੱਕੀ ਪੌਣੀ ਲੈ ਕੇ ਉਹਨੂੰ ਉਤਾਰ ਦੇਣਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਰਾਈਸ ਆ ਜਿਹੜੇ ਆਪਾਂ ਇੱਕ ਕੌਲੀ ਦੋ ਲੀਟਰ ਦੇ ਵਿੱਚ ਇਹ ਉਹਦੇ ਵਿੱਚ ਪਾਉਣੇ ਆ, ਅਤੇ ਆਹ ਪਾਉਣੇ ਆ ਆਪਾਂ ਨੇ ਪੰਜ ਸੱਤ ਲੌਂਗ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਅਤੇ ਆਹ ਦੇਸੀ ਘੀ ਚਮਚਾ ਕੁ ਇਹਦੇ ਨਾਲ ਪਾਉਣਾ ਤਾਂ ਕਿ ਜਿਹੜੇ ਚੌਲ ਆ ਇਕੱਲੇ ਇਕੱਲੇ ਰਹਿਣਗੇ। ਜੇ ਘਿਓ ਤੋਂ ਡਰਦੇ ਹੋ ਤੁਸੀਂ ਇੱਥੇ ਆਇਲ ਵੀ ਪਾ ਸਕਦੇ ਹੋ, ਵੈਜੀਟੇਬਲ ਆਇਲ। ਸੋ ਹੁਣ ਆਪਣਾ ਇਹ ਚੱਲੂਗਾ। ਇਹ ਤੁਹਾਨੂੰ ਮੈਂ ਡੈਮੋ ਦੇ ਰਿਹਾ, ਵੈਸੇ ਜਿਹੜਾ ਬਾਅਦ ਦੇ ਵਿੱਚ ਖੀਰ ਤੁਹਾਨੂੰ ਖਵਾਵਾਂਗੇ, ਘਰ ਦੀ Home Ministry ਸਾਡੀ ਤਿਆਰ ਕਰੂਗੀ। ਤੇ ਇਸ ਤੋਂ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰਿੰਨ੍ਹਦੇ ਆ ਤੇ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਮੈਲ ਨੂੰ ਕਿਵੇਂ ਕੱਟਿਆ ਜਾਂਦਾ ਹੈਗਾ। ਤੇ ਥੋੜ੍ਹੀ ਦੇਰ ਲਈ ਇਹਨੂੰ ਸਲੋ ਚੱਲਣ ਦਿੰਦੇ ਆਪਾਂ ਜੀ। ਓਕੇ, ਆਹ ਹੁਣ ਕੁੱਕ ਹੋ ਰਿਹਾ ਜੀ ਆਪਣਾ, ਤੇ ਇਹਦੇ ਨਾਲ ਨਾਲ ਜੋ ਜੂਸ ਕੁੱਕ ਹੋ ਰਿਹਾ ਇਹਦੇ ਵਿੱਚ ਦੇਖ ਰਹੇ ਹੋ ਜੋ ਗੰਨੇ ਦੇ ਨਾਲ ਕਈ ਵਾਰੀ ਕਿਸ ਤਰ੍ਹਾਂ ਦੀ ਆਪਾਂ ਕਹਿੰਦੇ ਹਾਂ ਮੈਲ ਕਹਿ ਦਿੰਦੇ ਹਾਂ ਜਾਂ ਦੀ ਜੋ ਵੀ ਵੈਕਸ ਜਾਂ ਉਹ ਉੱਪਰ ਆਈ ਜਾ ਰਹੀ ਹੈ। ਜਦੋਂ ਆਪਾਂ ਇਹ 'ਤੇ ਬੇਕਿੰਗ ਸੋਡਾ ਪਾਇਆ ਜਾਂ ਬੇਕਿੰਗ ਪਾਊਡਰ ਥੋੜ੍ਹਾ ਪਾਇਆ ਤਾਂ ਇਹਦੇ ਨਾਲ ਇਹਨੇ ਇਕੱਠੀ ਹੋ ਜਾਣਾ ਜਾਂ ਕੱਟੀ ਜਾਣੀ ਆ, ਅਤੇ ਉਹ ਤੋਂ ਬਾਅਦ ਜੂਸ ਸਾਫ਼ ਹੋ ਜੂ ਅਤੇ ਆਪਾਂ ਉਹਨੂੰ ਬਾਹਰ ਕੱਢ ਦਿਆਂਗੇ, ਅਤੇ ਉਹ ਤੋਂ ਬਾਅਦ ਆਪਾਂ ਫਿਰ ਇਹਦੇ ਵਿੱਚ ਚੌਲ ਪਾ ਸਕਦੇ ਹਾਂ। ਆਹ ਜਿਹੜੀ ਉੱਪਰ ਮੈਲ ਜਾਂ ਇਹਦੇ ਉੱਤੇ ਆਪਣਾ ਇਕੱਠੀ ਹੋ ਰਹੀ ਆ, ਜਿਸ ਤਰ੍ਹਾਂ ਆਪਾਂ ਇਹਨੂੰ ਵੈਸੇ ਪੰਜਾਬੀ ਬੋਲੀ 'ਚ ਮੈਲ ਹੀ ਕਹਿ ਦਿੰਦੇ ਹਾਂ ਗੰਨੇ ਦੇ ਉੱਤੋਂ, ਅਤੇ ਇਹਨੂੰ ਲਾਹੁਣ ਦੇ ਲਈ ਆਪਾਂ ਬੇਕਿੰਗ ਸੋਡਾ ਜਾਂ ਆਪਣੇ ਇੰਡੀਆ ਦੇ ਵਿੱਚ ਬੇਕਿੰਗ ਪਾਊਡਰ ਵੀ ਮਿਲ ਜਾਂਦਾ ਸੀ, ਜਿਹਨੂੰ ਮਿੱਠਾ ਸੋਡਾ ਵੀ ਕਹਿੰਦੇ ਆ, ਉਹਦਾ ਥੋੜ੍ਹਾ ਜਿਹਾ ਉੱਤੇ ਛਿੱਟਾ ਮਾਰਨਾ ਅਤੇ ਉਹ ਇਕੱਠੀ ਹੋ ਜੂ। ਅਤੇ ਉਹ ਤੋਂ ਬਾਅਦ ਫਿਰ ਆਪਾਂ ਪੌਣੀ ਲੈ ਕੇ ਆਂਦੀ ਆ ਹੈ ਛਾਣਨੀ ਜਾਂ ਪੌਣੀ, ਇਹਦੇ ਨਾਲ ਇਹਨੂੰ ਚੱਕ ਦਈਦਾ ਉੱਤੋਂ। ਸੋ ਇਹਦਾ ਤਕਰੀਬਨ ਕੁਆਟਰ ਕੁ ਸਪੂਨ ਉੱਤੇ ਛਿੱਟਾ ਮਾਰਨਾ ਜੀ। ਆਹ ਕੁਆਟਰ ਸਪੂਨ ਪਾ ਲਿਆ ਬੇਕਿੰਗ ਸੋਡਾ ਅਤੇ ਇਹਨੂੰ ਹੁਣ ਆਪਾਂ ਇਹਦੇ ਛਿੱਟਾ ਮਾਰਨਾ। ਆਹ ਦੇਖੋ ਐਕਟਿਵ ਹੋ ਗਿਆ। ਐਕਟਿਵ ਹੋਣ ਤੋਂ ਬਾਅਦ ਹੁਣ ਇਹਨੂੰ ਥੋੜ੍ਹੀ ਜਿਹੀ ਅੱਗ ਨੂੰ ਆਪਾਂ ਸਲੋ ਕਰ ਦੇਣਾ, ਜਿਸ ਤਰ੍ਹਾਂ ਤੁਸੀਂ ਵੇਲਣੇ 'ਤੇ ਵੀ ਦੇਖਿਆ ਉਹ ਕਰ ਦਿੰਦੇ ਆ ਉੱਥੇ। ਅਤੇ ਆਹ ਜਿੰਨੀ ਸੀਗੀ ਇਹਦੀ ਕਲੋਜ਼ ਕਰਕੇ ਦਿਖਾਉਣਾ ਤੁਹਾਨੂੰ, ਆਹ ਸਾਈਡਾਂ 'ਤੇ ਆ ਗਈ ਜਿਵੇਂ ਇਕੱਠੀ ਹੋ ਗਈ। ਇਹਨੂੰ ਆਪਾਂ ਝਰਨੀ ਦੇ ਨਾਲ ਫਿਰ ਇੱਥੋਂ ਉਤਾਰ ਦੇਣਾ।
ਆਹ ਸੀਗੀ ਜਿਹੜੀ ਨਿਕਲਿਆ ਜੀ, ਤੇ ਇਹਨੂੰ ਆਪਾਂ ਸਿੰਕ 'ਚ ਸੁੱਟ ਦਿਓ ਜਾਂ ਜਿੱਥੇ ਮਰਜ਼ੀ ਡਰੇਨ ਕਰ ਦਿਓ ਇਹਨੂੰ ਤੁਸੀਂ। ਤੇ ਉਦੋਂ ਬਾਅਦ ਦੇਖੋ ਹੁਣ ਜੂਸ ਬਿਲਕੁਲ ਇਹ ਸਾਫ਼ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਧੋ ਕੇ ਚੌਲ ਪਾ ਸਕਦੇ ਹਾਂ। ਇਸ ਤੋਂ ਬਾਅਦ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਇੱਕ ਕੌਲੀ ਤਕਰੀਬਨ ਚੌਲਾਂ ਦੀ ਲੈਣੀ ਆ, ਤੇ ਇਹਨੂੰ ਆਪਾਂ ਪੌਣੀ 'ਚ ਵਿੱਚ ਪਾ ਲਿਆ ਛਾਣਨੀ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਧੋ ਲੈਣਾ ਸਿੰਕ 'ਤੇ ਲਿਜਾ ਕੇ, ਜਾਂ ਜਿਸ ਤਰ੍ਹਾਂ ਤੁਹਾਨੂੰ ਸਟ੍ਰੇਨਰ ਦੇ ਵਿੱਚ ਪਾ ਕੇ ਸੌਖਾ ਲੱਗੇ ਉਵੇਂ ਧੋ ਸਕਦੇ ਹੋ ਤੁਸੀਂ। ਚਾਹੇ ਇਹਨੂੰ ਕਿਸੇ ਭਾਂਡੇ 'ਚ ਪਾ ਕੇ ਧੋ ਲਓ, ਜਿੱਦਾਂ ਮਰਜ਼ੀ ਧੋ ਲਓ ਤੁਸੀਂ, ਚੰਗੀ ਤਰ੍ਹਾਂ ਧੋ ਲਓ। ਅਤੇ ਉਹ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਧੋ ਕੇ ਪਾਣੀ ਇਹਨਾਂ ਦਾ ਨਿਚੋੜ ਕੇ ਅਤੇ ਇਹ ਚੌਲਾਂ ਨੂੰ ਫਿਰ ਆਪਾਂ ਰੈਡੀ ਆਪਣੇ ਪਾਉਣ ਦੇ ਲਈ। ਅਤੇ ਇਹ ਤੋਂ ਪਹਿਲਾਂ ਇਹਨਾਂ ਨੂੰ ਵਿੱਚ ਪਾਈਏ ਤਾਂ ਇਹਦੇ ਵਿੱਚ ਫੇਰ ਚੈੱਕ ਕਰ ਸਕਦੇ ਹੋ, ਕਈ ਵਾਰੀ ਫੇਰ ਜੇ ਕੋਈ ਮਾੜੀ ਮੋਟੀ ਰਹਿੰਦੀ ਆ ਮੈਲ ਤਾਂ ਉਹ ਫੇਰ ਉੱਤੇ ਆ ਜਾਂਦੀ ਆ, ਤਾਂ ਉਹਨੂੰ ਵੀ ਕੱਢ ਦੇਣਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਚੌਲ ਬਣਾਓਗੇ ਤਾਂ ਚੌਲ ਬਿਲਕੁਲ ਸਾਫ਼ ਹੋਣਗੇ ਤੇ ਵਿੱਚ ਕਿਸੇ ਤਰ੍ਹਾਂ ਦੀ ਡਾਰਕ ਬਰਾਊਨੈਸ ਜਾਂ ਡਾਰਕ ਬਲੈਕਨੈਸ ਕਲਰ ਨਹੀਂ ਆਉਂਦਾ ਹੈਗਾ, ਯਾਨੀ ਜ਼ਿਆਦਾ ਕਲਾਹੋਂ ਜਿਹੀ ਰੰਗ ਨਹੀਂ ਆਉਂਦਾ, ਸੋ ਨੇਚਰਲ ਰੰਗ ਹੋਊਗਾ ਇਹਦਾ। ਸੌਖਾ ਤਰੀਕਾ। ਅਤੇ ਉਹ ਤੋਂ ਬਾਅਦ ਇਹਦੇ ਵਿੱਚ ਤੁਸੀਂ ਜਦੋਂ ਚੌਲ ਪਾਉਣੇ, ਉਹ ਤੋਂ ਬਾਅਦ ਦੋ ਜਿਹੜੇ ਪੰਜ ਦਸ ਆਪਾਂ ਲੌਂਗ ਪਾਏ ਆ ਫਲੇਵਰ ਦੇ ਲਈ, ਇਹ ਵੀ ਐਡ ਕਰ ਦਿੰਦੇ ਆ। ਕਈ ਘਿਓ ਦੇ ਵਿੱਚ ਭੁੰਨ ਕੇ ਪਾਉਂਦੇ ਆ, ਉਹ ਵੀ ਠੀਕ ਆ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗੇ। ਅਤੇ ਇਸ ਦੇ ਨਾਲ ਨਾਲ ਚਮਚਾ ਕੁ ਵਿੱਚ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਦੇਸੀ ਘਿਓ ਜ਼ਰੂਰ ਪਾ ਦਿਓ। ਦੇਸੀ ਘਿਓ ਜ਼ਿਆਦਾ ਸੋਹਣਾ ਹੁੰਦਾ, ਕਈ ਤੇਲ ਵੀ ਪਾਉਂਦੇ ਪਰ ਤੇਲ ਨਹੀਂ, ਦੇਸੀ ਘਿਓ ਹੀ ਬੈਸਟ ਆ। ਇਹਦੇ ਨਾਲ ਫਲੇਵਰ ਹੋਰ ਵੀ ਸੋਹਣਾ ਆਊ ਅਤੇ ਚੌਲ ਇਕੱਲਾ ਇਕੱਲਾ ਖਿੰਡ ਜੂ ਅਤੇ ਚਮਕੂਗਾ, ਅਤੇ ਫਿਰ ਦੇਖੋ ਕਿਆ ਸਵਾਦ ਹੈ। ਸੋ ਆਪਾਂ ਹੁਣ ਇਹਦੇ ਵਿੱਚ ਚੌਲ ਪਾ ਦਿੰਦੇ ਹਾਂ। ਆਹ ਲਓ ਜੀ ਚੌਲ ਇਹ ਸਾਫ਼ ਕੀਤੇ ਸੀ, ਆਹ ਸਾਰੇ ਚੌਲ ਪੈ ਗਏ ਆ। ਹੁਣ ਤਕਰੀਬਨ ਇਹਨੂੰ ਸਲੋ ਅੱਗ ਦੇ ਉੱਤੇ ਘੰਟਾ ਡੇਢ ਘੰਟਾ ਚੱਲੀ ਜਾਣ ਤੇ ਹੌਲੀ ਹੌਲੀ ਜਿੰਨਾ ਸਲੋ ਚੱਲੂ ਉਨਾ ਹੀ ਵਧੀਆ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਜ਼ਰੂਰ ਐਡ ਕਰ ਦਿਆਂਗੇ ਤਾਂ ਕਿ ਇੱਕ ਤਾਂ ਉਬਾਲਾ ਆਉਣ ਤੋਂ ਇਹਦੇ ਵਿੱਚ ਕਾਫੀ ਹੈਲਪ ਹੋ ਜਾਂਦੀ ਆ, ਉਬਾਲਾ ਨਹੀਂ ਆਊਗਾ ਅਤੇ ਫਲੇਵਰ ਵੀ ਹੋ ਜਾਊਗਾ। ਆਹ ਦੇਖੋ ਦੇਸੀ ਘਿਓ, ਇਹਦੇ ਨਾਲ ਜਿਹੜਾ ਉਬਾਲਾ ਉੱਤੇ ਨੂੰ ਹੁੰਦਾ ਉਹ ਵੀ ਰੁਕ ਜਾਂਦਾ ਹੈਗਾ ਅਤੇ ਫਲੇਵਰ ਵੀ ਗੁੱਡ ਬਣਦਾ। ਮਿਕਸ ਕਰਤਾ ਵਿੱਚ।
ਤੇ ਆਹ ਜਿਹੜੇ ਲੌਂਗ ਲਏ ਸੀਗੇ, ਇਹ ਵੀ ਹੁਣੇ ਪਾ ਦੇਣਾ ਤਾਂ ਕਿ ਫਿਰ ਇਹਨੇ ਦੇਖਣ ਚੈੱਕ ਕਰਨ ਦੀ ਲੋੜ ਨਹੀਂ ਗੀ। ਆਹ ਜਿਵੇਂ ਤੁਹਾਨੂੰ ਦੱਸਿਆ, ਪੰਜ ਸੱਤ ਆਪਾਂ ਲੌਂਗ ਇਹ ਵੀ ਵਿੱਚ ਹੀ ਇਹਦੇ ਛੱਡ ਦੇਣੇ। ਫਿਰ ਹੌਲੀ ਹੌਲੀ ਇਹ ਹੁਣ ਆਪਣੀ ਹੋਣ ਲੱਗ ਜੂਗੀ ਤਿਆਰ। ਤੇ ਇਹਨੂੰ ਕਵਰ ਕਰਕੇ ਥੋੜ੍ਹਾ ਜਿਹਾ ਭਾਫ ਨਿਕਲਣ ਨੂੰ ਜ਼ਰੂਰ ਛੱਡ ਦਿਓ, ਕਿਉਂਕਿ ਜ਼ਿਆਦਾ ਨਹੀਂ ਸ਼ੂਗਰ ਨੇ ਤਿਆਰ ਹੋਣਾ, ਗੁੜ ਦੇ ਵਿੱਚ ਹੀ ਮਿੱਠਾ ਹੁੰਦਾ, ਇਹਦੇ ਵਿੱਚ ਆਪਾਂ ਮਿੱਠਾ ਤਾਂ ਪਾਉਂਦੇ ਨਹੀਂ ਗੇ। ਸੋ ਇਹਦੇ ਵਿੱਚੋਂ ਜਿਹੜਾ ਐਕਸਟਰਾ ਵਾਟਰ ਹੁੰਦਾ ਜਾਂ ਵਾਧੂ ਪਾਣੀ ਉੱਡ ਜੂਗਾ ਅਤੇ ਮਿੱਠਾ ਰਹਿ ਜੂ, ਅਤੇ ਬਾਕੀ ਦਾ ਜੋ ਮੋਇਸਚਰ ਆ ਜਾਂ ਚੌਲਾਂ ਨੂੰ ਸੋਕ ਲੂਗਾ ਪਾਣੀ, ਚੌਲ ਸੋਕ ਲੈਣਗੇ। ਸੋ ਬਹੁਤ ਵਧੀਆ ਫਲੇਵਰ। ਅਤੇ ਉਹ ਤੋਂ ਬਾਅਦ ਆਪਾਂ ਖਾਵਾਂਗੇ। ਅੱਜ ਪੋਹ ਆ, ਅੱਜ ਆਪਾਂ ਇਹਨੂੰ ਰਿੰਨ ਰਹੇ ਹਾਂ। ਅਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਮਾਘ, ਕੱਲ੍ਹ ਨੂੰ ਮਾਘ ਆ। ਆਪਾਂ ਪੰਜਾਬੀ ਕਲਚਰ ਦੇ ਵਿੱਚ ਕਹਿ ਦਿੰਦੇ ਹਾਂ ਕਿ ਪੋਹ ਰਿੰਨੀ ਅਤੇ ਮਾਘ ਖਾਧੀ। ਆਪਾਂ ਇਹਨੂੰ ਫਿਰ ਮਾਘ ਦੇ ਵਿੱਚ ਖਾਵਾਂਗੇ। ਅਤੇ ਹੁਣ ਇਹਨੂੰ ਥੋੜ੍ਹੀ ਦੇਰ ਹੌਲੀ ਅੱਗ 'ਤੇ ਉੱਤੇ ਸਟੋਵ ਨੂੰ ਆਪਾਂ ਬਿਲਕੁਲ ਮੀਡੀਅਮ 'ਤੇ ਕਰਤਾ ਅਤੇ ਇਹਨੂੰ ਚੱਲੀ ਜਾਣ ਦਿੰਦੇ ਹਾਂ ਜੀ, ਅਤੇ ਵੇਟ ਕਰਦੇ ਹਾਂ ਅਤੇ ਫਿਰ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਫਿਰ ਦੇਖਦੇ ਹਾਂ ਢੱਕਣ ਚੱਕ ਕੇ ਕੀ ਹੋਇਆ ਜੀ ਇਹਦਾ। ਅਤੇ ਹੁਣ ਆਪਾਂ ਇਹਦੇ 'ਤੇ ਲਾ ਦਿੰਦੇ ਹਾਂ ਢੱਕਣ। ਆਹ ਲਓ ਜੀ, ਢੱਕਣ ਆਪਾਂ ਇਹਦਾ ਹਾਫ ਖੁੱਲ੍ਹਾ ਛੱਡਤਾ ਤਾਂ ਕਿ ਜਿਹੜੀ ਭਾਫ ਆ ਉਹ ਵੀ ਬਾਹਰ ਬਾਹਰ ਚੱਲਦੀ ਰਹੇ। ਬਿਲਕੁਲ ਹੁਣ ਆਪਣੀ ਦੇਖੋ ਥੋੜ੍ਹੀ ਜਿਹੀ ਮਿੰਨੀ ਮਿੰਨੀ ਅੱਗ ਚੱਲ ਰਹੀ ਹੈ। ਤਕਰੀਬਨ ਜੇ ਦੇਖਿਆ ਜਾਵੇ ਤਾਂ ਆਪਣੇ ਸਟੋਵ ਦਾ ਲੈਵਲ ਵੀ ਕੁਆਟਰ 'ਤੇ ਬਹੁਤ ਘੱਟ ਕੀਤਾ ਹੋਇਆ, ਬਹੁਤ ਲੋ ਫਲੇਮ 'ਤੇ ਆ। ਹੌਲੀ ਹੌਲੀ ਇਹਨੇ ਆਪਣੇ ਆਪ ਕੁੱਕ ਹੋਣਾ ਤੇ ਬੜੀ ਵਧੀਆ। ਦੇਖੋ ਚੌਲ ਵੀ ਫੁੱਲ ਜਾਣੇ ਆ ਅਤੇ ਬਹੁਤ ਟੇਸਟੀ ਬਣਨੀ ਹੈ ਗੱਲ। ਸੋ ਇਸੇ ਤਰ੍ਹਾਂ ਇਹਨੂੰ ਤਕਰੀਬਨ ਜਿਸ ਤਰ੍ਹਾਂ ਮੈਂ ਕਿਹਾ ਘੰਟਾ ਡੇਢ ਘੰਟਾ ਲੱਗ ਜਾਂਦਾ, ਕਿਉਂਕਿ ਤੁਹਾਡੀ ਅੱਗ ਦੇ ਹਿਸਾਬ ਨਾਲ ਆ ਕਿੰਨਾ ਕੁ ਚਿਰ ਇਹਨੂੰ ਆਪਾਂ ਕੁੱਕ ਕਰਦੇ ਹਾਂ, ਜਿਹੜਾ ਇਹਦਾ ਵਿੱਚੋਂ ਵਾਧੂ ਪਾਣੀ ਬਾਹਰ ਨਿਕਲ ਜੂ। ਅਤੇ ਫਿਰ ਆਪਣੇ ਜੋ ਜਿੱਦਾਂ ਆਪਾਂ ਗਾੜ੍ਹੀ ਕਿੰਨੀ ਕੁ ਰੱਖਣੀ ਆ ਜਾਂ ਚੌਲ ਬਿਲ ਪਾਣੀ ਬਿਲਕੁਲ ਸੁਕਾਉਣਾ, ਉਹ ਹਿਸਾਬ 'ਤੇ ਜਾ ਕੇ ਇਹ ਪੂਰੀ ਤਿਆਰ ਹੋ ਜੂਗੀ। ਇਹ ਤਾਂ ਬਣ ਗਈ ਬਿਲਕੁਲ ਖੀਰ ਵਰਗਾ ਫਲੇਵਰ ਆਪਣਾ। ਜਿਵੇਂ ਖੀਰ ਬਣਾਉਣੀ ਸਾਨੂੰ ਹਿਲਾ ਕੇ ਦਿਖਾਉਂਦੇ ਹਾਂ। ਕਈ ਵਾਰੀ ਜੇ ਖੀਰ ਹੀ ਖਾਣੀ ਆ ਤਾਂ ਖੀਰ ਐਂ ਪਤਲੀ ਹੁੰਦੀ ਆ। ਜੇ ਤੁਸੀਂ ਇਹਨੂੰ ਚ- ਚੌਲਾਂ ਦੀ ਟੱਚ ਦੇਣਾ ਚਾਹੁੰਦੇ ਹੋ ਤਾਂ ਇਹਨੂੰ ਪਾਣੀ ਨੂੰ ਥੋੜ੍ਹਾ ਜਿਹਾ ਹੋਰ ਆਪਾਂ ਸੁਕਾਵਾਂਗੇ ਇਹਦੇ ਵਿੱਚ ਜੋ ਜੂਸ ਆ, ਨਹੀਂ ਤਾਂ ਆਪਣੀ ਖੀਰ ਤਾਂ ਰੈਡੀ ਆ ਕਹਿੰਦੇ ਚੌਲਾਂ ਦੀ। ਥੋੜ੍ਹਾ ਜਿਹਾ ਹੋਰ ਡਰਾਈ ਕਰਨਾ, ਉਹਦੇ ਲਈ ਆਪਾਂ ਇਹਨਾਂ ਚੌਲਾਂ ਨੂੰ ਹੋਰ ਕੁੱਕ ਕਰਾਂਗੇ। ਬਾਕੀ ਇਹਦੇ ਵਿੱਚ ਜੇ ਤੁਸੀਂ ਆਪਣੇ ਡਰਾਈ ਫਰੂਟ ਪਾਉਣੇ ਆ ਜਾਂ ਹੋਰ ਤੁਹਾਡੇ ਬੱਚੇ ਜਾਂ ਤੁਸੀਂ ਖਾ ਸਕਦੇ ਹੋ, ਪਾ ਸਕਦੇ ਹੋ। ਪਰ ਜੇ ਤੁਸੀਂ ਨੇਚਰਲ ਇਹਦਾ ਜਿਵੇਂ ਕੁਦਰਤੀ ਗੰਨੇ ਵਾਲੇ ਜੂਸ ਦਾ ਸਵਾਦ ਲੈਣਾ ਤਾਂ ਬਿਲਕੁਲ ਇਹਦੇ ਵਿੱਚ ਲੌਂਗ ਜਿਵੇਂ ਤੁਹਾਨੂੰ ਦੱਸਿਆ, ਦੇਸੀ ਘਿਓ ਦਾ ਚਮਚਾ ਆਪਾਂ ਪਾਇਆ, ਚੌਲ ਪਏ ਆ, ਐਟਲੀਸਟ ਇੱਕ ਕੌਲੀ ਆ ਛੋਟੀ ਪਈ ਆ, ਇਹਦੇ ਵਿੱਚ ਚੌਲਾਂ ਦੀ ਪਈ ਸੀ, ਦੋ ਕੁ ਦੋ ਢਾਈ ਲੀਟਰ ਸੀਗਾ ਆਪਣਾ ਜੋ ਜੂਸ ਪਾਇਆ ਗੰਨੇ ਦਾ। ਤੇ ਇਹ ਤੋਂ ਖੀਰ ਬਿਲਕੁਲ ਰੈਡੀ ਆ ਜੀ। ਅੱਜ ਉਹ ਆ ਇਹ ਰਹਿਣ ਦਿੱਤੀ ਆ, ਆਪਾਂ ਥੋੜ੍ਹੀ ਜਿਹੀ ਨੂੰ ਹੋਰ ਟੱਚ ਦੇਵਾਂਗੇ, ਜਿਹੜਾ ਮਿਲਗੋਭਾ ਜਿਹਾ ਰੱਖ ਲਾਂਗੇ ਵਿਚਾਲੇ ਚੌਲਾਂ ਨੂੰ, ਥੋੜ੍ਹਾ ਜਿਹਾ ਹੋਰ ਇਹਦਾ ਪਾਣੀ ਡਰਾਈ ਕਰਕੇ ਤੇ ਇਹਨੂੰ ਖਾਵਾਂਗੇ ਆਪਾਂ ਕੱਲ੍ਹ ਨੂੰ। ਪੋਹ ਰਿੱਝੀ ਮਾਂਹ ਖਾਧੀ। ਤੇ ਇਹੋ ਜਿਹੀ ਹੋਰ ਕੋਈ ਰੈਸਪੀ ਲੈਣੀ ਹੋਵੇ ਤੁਸੀਂ ਜਾਂ ਹੋਰ ਕੋਈ ਐਂਟਰਟੇਨਮੈਂਟ ਕਰਨਾ ਹੋਵੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, K Dhalian, YouTube ਦੇ ਉੱਤੇ ਜਾ ਕੇ K Dhalian channel ਨੂੰ ਸਬਸਕ੍ਰਾਈਬ ਕਰੋ ਤੇ ਇਹੋ ਜਿਹੀ ਹੋਰ ਕੋਈ ਰੈਸਪੀ, ਹੋਰ ਕੋਈ ਗੱਲਬਾਤ, ਹੋਰ ਕੋਈ ਨਿਊਜ਼, ਹੋਰ ਕੋਈ ਗੀਤ, ਗਾਣਾ ਜਾਂ ਐਂਟਰਟੇਨਮੈਂਟ ਲਈ ਲੈ ਕੇ ਹਾਜ਼ਰ ਹੋਵਾਂਗੇ। ਤੇ ਮੈਂ ਧੰਨਵਾਦ ਕਰਦਾ ਸਾਡੇ ਘਰ ਦੀ Home Ministry ਦਾ, ਜਿਹਨੇ ਮੇਰਾ ਕੈਮਰੇ ਤੇ ਸਾਥ ਦਿੱਤਾ। ਐਕਚੁਅਲੀ ਬਾਅਦ ਦੇ ਵਿੱਚ ਕੜਛੀ ਵੀ ਇਹਨੇ ਫੇਰੀ ਹੈ। ਤੁਹਾਨੂੰ ਪਤਾ ਵੀ ਮੈਂ ਜਦੋਂ ਗੰਨੇ ਦਾ ਜੂਸ ਕੱਢਣ ਲੱਗਿਆ ਸੀ ਤਾਂ ਕਾਫੀ ਕੱਪੜੇ ਕੁੱਪੜੇ ਲਿਬੜ ਗਏ, ਤੁਹਾਨੂੰ ਪਤਾ ਛਿੱਟੇ ਪੈਂਦੇ ਆ, ਸਾਫ ਸਫਾਈਆਂ ਤੇ ਧਰ ਗਿਆ ਸੀ। ਉਹ ਤੋਂ ਬਾਅਦ ਜੋ ਹੁੰਦਾ ਕਹਿੰਦੇ ਕੁੱਕ ਕਰਨਾ, ਉਹਦਾ ਕੰਮ ਸੀਗਾ, ਉਦੋਂ ਕੁੱਕ ਕੀਤਾ, ਕੜਛੀ ਫੇਰੀ। ਤੇ ਤੁਹਾਡੇ ਸਾਰਿਆਂ ਲਈ ਹੁਣ ਗੰਨੇ ਦੀ ਖੀਰ ਰੈਡੀ ਆ ਤੇ ਆਪਾਂ ਰਲ ਕੇ ਖਾਵਾਂਗੇ ਸਵੇਰ ਨੂੰ ਤੇ ਨਾਲੇ ਪ੍ਰਭੂ ਦੇ ਗੁਣ ਗਾਵਾਂਗੇ। ਕਹਿੰਦਾ ਮਾਘ ਦਾ ਮਹੀਨਾ ਬੜਾ ਪੁੰਨ ਵਾਲਾ ਮਹੀਨਾ ਹੁੰਦਾ ਤੇ ਰੱਬ ਦਾ ਨਾਮ ਲਈਏ ਤੇ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਆਹ ਖੀਰ ਬਿਲਕੁਲ ਰੈਡੀ ਆ ਹੁਣ ਤੇ ਇਹਨੂੰ ਆਪਾਂ ਕੌਲੀ 'ਚ ਪਾ ਕੇ ਦੇਖਦੇ ਹਾਂ ਟੇਸਟ ਇਹਦਾ ਹੁਣ। ਇਹ ਆਪਾਂ ਅੱਜ ਖੀਰ ਬਣਾਈ ਸੀਗੀ ਜੋ ਗੰਨੇ ਦੇ ਰਸ ਦੀ, ਤੇ ਦੇਖਦੇ ਹਾਂ ਟੇਸਟ ਕਿੱਦਾਂ ਲੱਗਦਾ। ਬਹੁਤ ਜ਼ਿਆਦਾ ਸਵਾਦ, ਬਹੁਤ ਜ਼ਿਆਦਾ ਸਵੀਟ, ਬਿਲਕੁਲ ਨਿੱਕੇ ਹੁੰਦਾ ਜੋ ਪੰਜਾਬ ਹੁੰਦਾ ਹੈ ਯਾਦ ਕਰਾਤਾ। ਜ਼ਰੂਰ ਇਹੋ ਜਿਹਾ ਕੋਈ ਨਾ ਕੋਈ ਤੁਸੀਂ ਆਪਣੀ ਨਵੀਂ ਰੈਸਪੀ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਇਹੋ ਜਿਹੇ ਵਧੀਆ ਫੂਡ ਬਣਾ ਸਕੀਏ। ਤੇ ਇੱਕ ਗੱਲ ਜ਼ਰੂਰ ਤੁਹਾਨੂੰ ਪਹਿਲਾਂ ਵੀ ਮੈਂ ਕਿਹਾ, ਤੇ ਸਾਡਾ YouTube channel K Dhalian subscribe ਕਰੋ ਤੇ ਇਹੋ ਜਿਹੀਆਂ ਹੋਰ ਵੀਡੀਓ, ਐਂਟਰਟੇਨਮੈਂਟ ਤੇ ਖਬਰਾਂ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਜਦ ਤੱਕ ਤੁਹਾਡਾ ਸਾਡਾ ਰੱਬ ਰਾਖਾ ਹੈ, ਸਤਿ ਸ਼੍ਰੀ ਅਕਾਲ। ਸਾਫ ਸਫਾਈਆਂ ਬਿਲਕੁਲ ਕਰਤੀਆਂ ਜੀ ਆਪਾਂ ਹੁਣ ਇੱਥੋਂ। ਜਿਸ ਤਰ੍ਹਾਂ ਖੀਰ ਵੀ ਆਪਣੀ ਰੈਡੀ ਹੋ ਗਈ ਤੇ ਆਪਣਾ ਵੇਲਣਾ ਵੀ ਚੱਕ ਕੇ ਪਾਸੇ ਕਰਤਾ, ਕਿਉਂਕਿ ਇਹਦੀ ਵੀ ਸਾਫ ਸੰਭਾਲ ਬਹੁਤ ਜ਼ਰੂਰੀ ਹੈ। ਇਹਨੂੰ ਸੈਨੀਟਾਈਜ਼ ਕਰਨਾ ਤਾਂ ਇਹਦੇ ਵੇਲਣੇ ਦਾ ਬਿਲਕੁਲ ਚਾਂਦੀ ਵਾਂਗੂ ਚਮਕਣੇ ਚਾਹੀਦਾ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਲੈਡ ਪੋਇਜ਼ਨਿੰਗ ਜਾਂ ਹੋਰ ਕੁਛ ਨਹੀਂ ਹੋਣੀ ਚਾਹੀਦੀ। ਸੋ ਇਹਨੂੰ ਬੜੀ ਚੰਗੀ ਤਰ੍ਹਾਂ ਆਪਾਂ ਹੁਣ ਕਵਰ ਵੀ ਕਰਾਂਗੇ।